Amritsar ਸ਼ਹਿਰ ਵਿੱਚ ਅਵਾਰਾ ਪਸ਼ੂ ਘੁੰਮ ਰਹੇ ਹਨ, ਜੋ ਹਾਦਸਿਆਂ ਦਾ ਕਾਰਨ ਬਣਦੇ ਹਨ, ਪਰ ਕਈ ਵਾਰ ਪਸ਼ੂ ਆਪ ਹੀ ਹਾਦਸਿਆਂ ਦਾ ਸ਼ਿਕਾਰ ਹੋ ਜਾਂਦੇ ਹਨ। ਤਾਜ਼ਾ ਮਾਮਲਾ ਅਨਗੜ੍ਹ ਇਲਾਕੇ ਦੇ ਬਰਸਾਤੀ ਨਾਲੇ ਤੋਂ ਸਾਹਮਣੇ ਆਇਆ, ਜਿੱਥੇ ਇੱਕ ਪਸ਼ੂ ਨਾਲੇ ਵਿੱਚ ਜਾ ਫਸਿਆ, ਜਿਸ ਨੂੰ ਇਲਾਕਾ ਵਾਸੀ ਅਸ਼ੋਕ ਸਿੰਘ ਲੱਦੜ ਨੇ ਫਾਇਰ ਬ੍ਰਿਗੇਡ ਦੀ ਟੀਮ ਅਤੇ ਇਲਾਕਾ ਵਾਸੀਆਂ ਦੇ ਸਹਿਯੋਗ ਨਾਲ ਸੁਰੱਖਿਅਤ ਬਾਹਰ ਕੱਢਿਆ। ਉਹਨਾਂ ਨਗਰ ਨਿਗਮ ਤੋਂ ਮੰਗ ਕੀਤੀ ਕਿ ਅਵਾਰਾ ਪਸ਼ੂਆਂ ਨੂੰ ਉਹਨਾਂ ਦੇ ਸਹੀ ਟਿਕਾਣੇ ਤੇ ਪਹੁੰਚਾਇਆ ਜਾਵੇ।
ਤੇ ਸਾਧ ਸੰਗਤ, ਅੱਜ ਫੇਰ ਇਹ ਗਾਂ ਜਿਹੜੀ ਆ ਇੱਕ ਨਾਲੇ ਵਿੱਚ ਡਿੱਗੀ ਆ ਔਰ ਨਗਰ ਨਿਵਾਸੀਆਂ ਦੀ ਵਜ੍ਹਾ ਨਾਲ, ਨਾਲ ਲੈ ਕੇ ਔਰ ਨਾਲ ਮੇਰੇ ਪਰਿਵਾਰ ਵੀ ਲੱਗਾ, ਲੱਦੜ ਪਰਿਵਾਰ ਪੂਰਾ ਹੀ, ਔਰ ਜਿਹੜੀ ਫਾਇਰ ਬ੍ਰਿਗੇਡ ਦੀ ਮਦਦ ਦੇ ਨਾਲ ਜਿਹੜਾ ਕਮਲ ਜੀ ਉਹਨਾਂ ਦੇ ਇੰਚਾਰਜ ਆਏ ਸਨ ਔਰ ਬੜੇ ਤਰੀਕੇ ਨਾਲ ਜਿਹੜੀ ਇਹ ਸੇਵਾ ਫੇਰ ਅੱਜ ਉਹਨਾਂ ਨਿਭਾਈ ਆ। ਤੇ ਮੈਂ ਫੇਰ ਮਾਨਯੋਗ ਕਮਿਸ਼ਨਰ ਸਾਹਿਬ ਦੀ ਫਾਇਰ ਬ੍ਰਿਗੇਡ ਦੀ ਟੀਮ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਫਿਰ ਅੱਜ ਬਰਸਾਤ ਦੇ ਮੌਸਮ ਵਿੱਚ ਇਹ ਗਾਂ ਡਿੱਗੀ ਆ ਔਰ ਇਹਨੂੰ ਆਪਾਂ ਕੱਢਿਆ ਵਾ ਰਲ ਕੇ ਸਾਰੀ ਸੰਗਤ ਨੇ। ਔਰ ਕਾਰਪੋਰੇਸ਼ਨ ਦੀ ਟੀਮ ਦਾ ਜਿੱਥੇ ਜਿੱਥੇ ਮੈਂ ਧੰਨਵਾਦ ਕਰਦਾ, ਨਾਲ ਫਾਇਰ ਬ੍ਰਿਗੇਡ ਦਾ ਔਰ ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਦਾ ਕਿ ਬੜੀ ਰਹਿਮਤ ਹੁੰਦੀ ਹੈ ਜਦੋਂ ਇਲਾਕਾ ਨਿਵਾਸੀ ਫਾਇਰ ਬ੍ਰਿਗੇਡ।
ਨਗਰ ਨਿਗਮ ਦੀ ਅਣਗਹਿਲੀ ਦੇ ਕਾਰਨ ਆਏ ਦਿਨ ਅੰਮ੍ਰਿਤਸਰ ਦੇ ਵਿੱਚ ਅਵਾਰਾ ਪਸ਼ੂ ਜਿਹੜੇ ਨੇ, ਉਹ ਹਾਦਸਿਆਂ ਦਾ ਸ਼ਿਕਾਰ ਹੋ ਰਹੇ ਨੇ ਤੇ ਨਗਰ ਨਿਗਮ ਉਹਨਾਂ ਲੋਕਾਂ ਤੇ ਵੀ ਕੋਈ ਕਾਰਵਾਈ ਨਹੀਂ ਕਰ ਰਿਹਾ ਜਿਹੜੇ ਲੋਕ ਇਹਨਾਂ ਅਵਾਰਾ ਪਸ਼ੂਆਂ ਨੂੰ ਸੜਕਾਂ ਤੇ ਛੱਡ ਦਿੰਦੇ ਨੇ, ਤੇ ਨਾ ਹੀ ਨਗਰ ਨਿਗਮ ਵੱਲੋਂ ਆਪਣੇ ਵਿਭਾਗ ਤੇ ਕਾਰਵਾਈ ਕੀਤੀ ਜਾ ਰਹੀ ਹੈ ਜਿਹੜੇ ਕਰਮਚਾਰੀ ਆਪਣੀ ਜ਼ਿੰਮੇਵਾਰੀ ਸਹੀ ਢੰਗ ਨਾਲ ਨਹੀਂ ਨਿਭਾ ਰਹੇ। ਸੋ ਜਿਸ ਵਜ੍ਹਾ ਦੇ ਨਾਲ ਲੋਕ ਪਰੇਸ਼ਾਨ ਹੋ ਰਹੇ ਨੇ। ਸੋ ਮੰਗ ਕਰਦੇ ਹਾਂ ਕਿ ਨਗਰ ਨਿਗਮ ਜਾਗੇ ਤੇ ਇਸ ਵੱਲ ਧਿਆਨ ਦੇਵੇ ਤੇ ਸ਼ਹਿਰ ਦੀ ਸੁੰਦਰਤਾ ਨੂੰ ਬਰਕਰਾਰ ਰੱਖੇ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।